ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਹੁਣ ਜਿਹੜਾ ਮੈਸੇਜ ਕਿਸਾਨ ਵੀਰਾਂ ਦੇ ਜ਼ਿਆਦਾਤਰ ਆ ਰਹੇ ਵੀ ਉਹਦੇ ਵਿੱਚ ਆ ਰਿਹਾ ਬਈ ਜਿਹੜਾ ਕਣਕ ਨੇ ਕੱਦ ਘੱਟ ਕੀਤਾ ਹੈ, ਕੀ ਕਾਰਨ ਆ, ਕਿੰਨਾ ਝਾੜ 'ਤੇ ਪ੍ਰਭਾਵ ਪੈ ਸਕਦਾ ਹੈ। ਉਹਦੇ ਨਾਲ ਹੀ ਹੁਣ ਜਿਹੜਾ ਆਪਣੀਆਂ ਕਣਕਾਂ ਦੇ ਵਿੱਚ ਕਾਲੇ ਤੇਲੇ ਦਾ ਅਟੈਕ ਦੇਖਣ ਨੂੰ ਮਿਲ ਰਿਹਾ, ਉਹਦੇ ਬਾਰੇ ਵੀ ਜਾਣਕਾਰੀ ਸ਼ੇਅਰ ਕਰਨੀ। ਜਿਹੜਾ ਭਰਾ ਚੈਨਲ 'ਤੇ ਪਹਿਲੀ ਵਾਰ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ 'ਤੇ ਦੇਖ ਰਹੇ, ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਤਾਂ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀਰਾਂ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਹੁਣ ਕਿਸਾਨ ਭਰਾ ਆਪਾਂ ਗੱਲ ਕਰਦੇ ਹਾਂ ਕਣਕ ਦੇ ਕੱਦ ਬਾਰੇ। ਤਾਂ ਇਹ ਬਿਲਕੁਲ ਸੱਚ ਹੈ ਕਿ ਜੇਕਰ ਆਪਣੀ ਕਣਕ ਜਿੰਨੀ ਉਹਨੇ ਹਾਈਟ ਕਰਨੀ ਆ, ਯਾਨੀ ਕਿ ਹਰ ਇੱਕ ਵੈਰਾਈਟੀ ਦਾ ਕਰੈਕਟਰ ਹੁੰਦਾ ਵੀ ਉਹਨੇ ਕਿਸੇ ਨੇ ਚੁਰਾਨਵੇਂ ਸੈਂਟੀਮੀਟਰ ਕਰਨਾ, ਕਿਸੇ ਨੇ ਅਠਾਨਵੇਂ ਸੈਂਟੀਮੀਟਰ ਕਰਨਾ, ਕਿਸੇ ਨੇ ਸੌ, ਕਿਸੇ ਨੇ ਸੌ ਤੋਂ ਪਲੱਸ ਕਰਨਾ। ਹਰ ਇੱਕ ਵੈਰਾਈਟੀ ਦਾ ਜਿਹੜਾ ਕਰੈਕਟਰ ਹੁੰਦਾ ਕਿ ਉਹਦਾ ਇੰਨੇ ਕੱਦ ਦੀ ਵੈਰਾਈਟੀ ਆ ਅਤੇ ਉਹਨੇ ਆਪਣੀ ਹਾਈਟ ਕਰਨੀ ਆ। ਪਰ ਜੇਕਰ ਉਹ ਲੋੜ ਤੋਂ ਜਿੰਨੀ ਉਹਨੇ ਹਾਈਟ ਕਰਨੀ ਕਿਸੇ ਵੀ ਵੈਰਾਈਟੀ ਦੀ ਹੋ ਸਕਦੀ ਆ, ਤਾਂ ਜੇਕਰ ਉਹ ਘੱਟ ਕਰਦੀ ਹਾਈਟ ਤਾਂ ਉੱਥੇ ਜਿਹੜਾ ਆਪਣੇ ਝਾੜ 'ਤੇ ਸਿੱਧੇ ਦਾ ਸਿੱਧਾ ਫਰਕ ਉਸ ਚੀਜ਼ ਦਾ ਪੈਂਦਾ ਹੀ ਪੈਂਦਾ। ਉਹ ਝਾੜ 'ਤੇ ਫਰਕ ਕਿਵੇਂ ਪੈਂਦਾ ਕਿ ਜਦੋਂ ਕੱਦ ਘੱਟ ਕਰੂਗੀ ਵੈਰਾਈਟੀ ਤਾਂ ਜਿਹੜਾ ਛਿੱਟਾ, ਛਿੱਟੇ ਦੀ ਲੰਬਾਈ ਘੱਟ ਜਾਂਦੀ ਆ, ਕਿਉਂਕਿ ਕੱਦ ਦੇ ਨਾਲ ਕਾਫੀ ਜ਼ਿਆਦਾ ਛਿੱਟੇ ਦੀ ਲੰਬਾਈ ਡਿਪੈਂਡ ਕਰਦੀ ਆ। ਜੇਕਰ ਨੋਰਮਲ ਹਾਈਟ ਨਹੀਂ ਕੀਤੀ ਉਹਨੇ ਜਿੰਨੀ ਉਹਨੇ ਕਰਨੀ ਆ, ਤਾਂ ਘੱਟ ਕਰੂਗੀ ਅਤੇ ਛਿੱਟੇ ਦੀ ਲੰਬਾਈ ਯਾਨੀ ਕਿ ਛਿੱਟਾ ਓਨਾ ਛੋਟਾ ਰਹਿ ਜਾਏਗਾ। ਉਹ ਸਿੱਧੇ ਦਾ ਸਿੱਧਾ ਆਪਣੀ ਕਣਕ ਦੇ ਝਾੜ 'ਤੇ ਉਸ ਚੀਜ਼ ਦਾ ਪ੍ਰਭਾਵ ਪੈ ਜਾਂਦਾ। ਪਰ ਇੱਥੇ ਕਿਸਾਨ ਵੀਰੋ ਜ਼ਿਆਦਾ ਡਰਨ ਦੀ ਲੋੜ ਨਹੀਂ ਹੁੰਦੀ, ਕਿਉਂਕਿ ਜ਼ਿਆਦਾਤਰ ਆਪਾਂ ਨੂੰ ਲੱਗਦਾ ਵੀ ਜਦੋਂ ਆਪਣੀ ਕਣਕ ਇਹ ਸੱਠ, ਸੱਤਰ ਜਾਂ ਅੱਸੀ ਦਿਨ ਦੀ ਹੁੰਦੀ ਤਾਂ ਆਪਾਂ ਸੋਚਦੇ ਵੀ ਕਣਕ ਨੇ ਕੱਦ ਘੱਟ ਕੀਤਾ। ਅਤੇ ਬਿਲਕੁਲ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੂੰ ਇਸ ਚੀਜ਼ ਦਾ ਵੀ ਧਿਆਨ ਰੱਖਣਾ ਕਿ ਕਿਸੇ ਤੱਤ ਦੀ ਘਾਟ ਤਾਂ ਨਹੀਂ ਆ ਰਹੀ। ਪਹਿਲਾਂ ਦੇਖੋ, ਕਿਉਂਕਿ ਖਾਸ ਕਰਕੇ ਦੋ ਤੱਤਾਂ ਦੀ ਘਾਟ ਨਾਲ ਜਿਹੜਾ ਆਪਣੀ ਕਣਕ ਕੱਦ ਕੱਦ ਜਿਹਾ ਜਿਹੜਾ ਉਹਦਾ ਰੁਕ ਜਾਂਦਾ। ਉਹਦੇ 'ਤੇ urea di ghaat ਅਤੇ ਜਿਹੜੀ ਸਲਫਰ ਦੀ ਘਾਟ। ਜੇਕਰ ਤਾਂ urea di ghaat ਆਊਗੀ ਤਾਂ ਆਪਾਂ ਨੂੰ ਪੂਰਾ ਖੇਤ ਜਿਹੜਾ ਪੀਲਾ ਪੀਲਾ ਨਜ਼ਰ ਆਈ ਜਾਂਦਾ, ਥੱਲਿਓਂ ਲੈ ਕੇ ਉੱਪਰ ਤੱਕ ਬੂਟਾ ਪੀਲਾ ਨਜ਼ਰ ਆ ਜਾਂਦਾ, ਤਾਂ ਉਹਦੇ ਵਿੱਚ ਆਪਾਂ ਨੂੰ ਲੱਗ ਜਾਂਦਾ ਕਿ ਹੁਣ ਯੂਰੀਆ ਨਾਈਟ੍ਰੋਜਨ ਦੀ ਘਾਟ, ਆਪਾਂ ਯੂਰੀਆ ਉੱਥੇ ਪਾ ਸਕਦੇ ਹਾਂ। ਇਹ ਨਹੀਂ ਆਪਾਂ ਦੇਖਣਾ ਕਿ ਹੁਣ ਆਪਣੀ ਕਣਕ ਅੱਸੀ ਦਿਨ ਦੀ ਹੋ ਗਈ ਆ, ਪਚਾਸੀ ਦਿਨ ਦੀ ਹੋ ਗਈ ਆ। ਜੇਕਰ ਉਹ 'ਚ urea di ghaat ਆ ਰਹੀ ਤੇ ਜਾਂ ਆਪਾਂ ਸਪਰੇਆਂ ਦੇ ਰੂਪ ਵਿੱਚ ਜਾਂ ਫਿਰ ਅੱਧਾ ਬੈਗ ਤੱਕ ਆਪਾਂ ਜਿਹੜੀ ਯੂਰੀਆ ਖਾਦ ਪਾ ਕੇ ਜਿਹੜੀ ਨਾਈਟ੍ਰੋਜਨ ਦੀ ਘਾਟ ਪੂਰੀ ਕਰ ਸਕਦੇ ਹਾਂ, ਤਾਂ ਕਿ ਜਿਹੜਾ ਉਹਦਾ ਜਿਹੜਾ ਕੱਦ ਹੈ ਜਾਂ ਉਹਦੇ ਕਲੋਰੋਫਿਲ ਦੀ ਮਾਤਰਾ ਵਧੇ, ਜਿਹੜਾ ਕੱਦ ਉਹ ਆਪਣੀ ਹਾਈਟ 'ਤੇ ਸਹੀ ਸਮੇਂ 'ਤੇ ਆ ਜਾਵੇ। ਸੋ ਦੂਜਾ ਕਾਰਨ ਹੁੰਦਾ ਵੀ ਕੱਦ ਘੱਟ ਰਹਿਣ ਦਾ, ਉਹਦੇ ਵਿੱਚ ਆ ਜਾਂਦਾ ਜਿੱਦਾਂ ਆਪਣੇ ਸਲਫਰ ਦੀ ਘਾਟ। ਸਲਫਰ ਦੀ ਘਾਟ ਦੇ ਵਿੱਚ ਕੀ ਹੋਊ, ਥੱਲਿਓਂ ਪੱ ਜਿਹੜੇ ਥੱਲੜੇ ਪੱਤੇ ਹੋਣਗੇ, ਜਾਂ ਆਪਾਂ ਸਿੱਧਾ ਕਹਿ ਸਕਦੇ ਜਿਹੜੇ ਉੱਪਰ ਵਾਲੇ ਪੱਤੇ ਹੋਣਗੇ ਨਵੇਂ ਪੱਤੇ, ਉਹ ਤੁਹਾਨੂੰ ਪੀਲੇ ਨਜ਼ਰ ਆਉਣਗੇ ਅਤੇ ਬਾਕੀ ਜਿਹੜਾ ਬੂਟਾ ਸਾਰਾ ਹਰਾ ਭਰਾ ਨਜ਼ਰ ਆਊਗਾ, ਯਾਨੀ ਕਿ ਹਰਾ ਹਰੇ ਰੰਗ ਦਾ ਨਜ਼ਰ ਆਊ ਅਤੇ ਉੱਪਰ ਵੱਲੋਂ ਜਿਹੜੇ ਪੱਤੇ ਹੋਣਗੇ, ਦੋ ਉੱਪਰ ਵਾਲੇ ਪੱਤੇ, ਉਹ ਤੁਹਾਨੂੰ ਪੀਲੇ ਨਜ਼ਰ ਆਉਣਗੇ। ਤੇ ਉੱਥੇ ਸਲਫਰ ਦੀ ਘਾਟ ਨਾਲ ਵੀ ਜਿਹੜਾ ਕੱਦ ਕਾਫੀ ਜ਼ਿਆਦਾ ਘੱਟ ਰਹਿ ਜਾਂਦਾ, ਖਾਸ ਕਰਕੇ ਸਲਫਰ ਦੀ ਘਾਟ ਆਉਣ ਕਰਕੇ ਕਾਫੀ ਜ਼ਿਆਦਾ ਕੱਦ ਘੱਟ ਰਹਿ ਜਾਂਦਾ। ਸੋ ਇਹ ਜ਼ਿਆਦਾਤਰ ਵੈਸੇ ਦੇਖਣ ਨੂੰ ਨਹੀਂ ਮਿਲਦਾ ਕਿ ਸਲਫਰ ਦੀ ਘਾਟ ਆਵੇ, ਪਰ ਕਿਤੇ ਕਿਤੇ ਇਹ ਚੀਜ਼ ਦਾ ਆਪਾਂ ਨੂੰ ਦੇਖਣ ਨੂੰ ਮਿਲ ਜਾਂਦਾ। ਜਿੱਥੇ ਹਲਕੀਆਂ ਜ਼ਮੀਨਾਂ ਹੁੰਦੀਆਂ ਉੱਥੇ ਸਲਫਰ ਦੀ ਘਾਟ ਆ ਜਾਂਦੀ ਆ, ਉੱਥੇ ਆਪਾਂ ਨੂੰ ਇੱਦਾਂ ਦਾ ਦੇਖਣ ਨੂੰ ਮਿਲੂਗਾ। ਸੋ ਕਈ ਵਾਰ ਹੁੰਦਾ ਵੀ ਆਪਣੇ ਜਿਹੜਾ ਆਪਾਂ ਦੋ ਖੇਤ ਬੀਜੇ ਹੁੰਦੇ, ਯਾਨੀ ਕਿ ਆਪਣੇ ਆਪਣੇ ਦੋ ਖੇਤ ਹੁੰਦੇ, ਇੱਕ ਵਿੱਚ ਬੀਜ ਜ਼ਿਆਦਾ ਪੈ ਜਾਂਦਾ, ਦੂਜੇ 'ਚ ਬੀਜ ਘੱਟ ਪੈ ਜਾਂਦਾ।
ਜਿੱਥੇ ਕਿਸਾਨ ਭਰਾਵੋ ਬੀਜ ਜ਼ਿਆਦਾ ਲੱਗੂਗਾ, ਸੇਮ ਵੈਰਾਈਟੀ ਹੋ ਸਕਦੀ ਹੈ, ਜਿੱਥੇ ਸੰਘਣੀ ਕਣਕ ਹੋਊਗੀ ਉੱਥੇ ਕੱਦ ਆਪਾਂ ਨੂੰ ਜ਼ਿਆਦਾ ਲੱਗੂਗਾ ਕਣਕ ਦਾ। ਜਿੱਥੇ ਬੀਜ ਘੱਟ ਪਿਆ ਉਹ ਵਿਰਲੀ ਕਣਕ ਹੋਊਗੀ, ਉੱਥੇ ਜਿਹੜਾ ਕੱਦ ਆਪਾਂ ਨੂੰ ਘੱਟ ਕਣਕ ਸ਼ੋਅ ਕਰਦੀ ਆ। ਸੋ ਇਹ ਵੀ ਫਰਕ ਇਸ ਚੀਜ਼ ਦਾ ਪੈਂਦਾ। ਕਈ ਵਾਰ ਆਪਾਂ ਆਪਣੇ ਖੇਤ ਵੇਖ ਕੇ ਡਰੀ ਜਾਂਦੇ ਕਿ ਇੱਕੋ ਯਾਰ ਵੈਰਾਈਟੀ ਬੀਜੀ ਆ, ਉਹ ਦੂਜਾ ਖੇਤ ਹਾਈਟ ਜ਼ਿਆਦਾ ਕਰ ਗਿਆ ਅਤੇ ਇਹਨੇ ਹਾਈਟ ਘੱਟ ਕੀਤੀ ਆ। ਅਤੇ ਸੰਘਣੇ ਅਤੇ ਵਿਰਲੇ ਬੀਜ ਦਾ ਫਰਕ ਪੈ ਜਾਂਦਾ ਹਾਈਟ ਦਾ, ਤਾਂ ਜਿੱਥੇ ਸੰਘਣੀ ਕਣਕ ਹੋਊਗੀ ਉੱਥੇ ਹਾਈਟ ਜ਼ਿਆਦਾ ਕਰ ਜਾਂਦੀ ਕਣਕ। ਸੋ ਬਾਕੀ ਆਪਾਂ ਤੱਤਾਂ ਦੀ ਘਾਟ ਵੀ ਨਜ਼ਰ ਨੋਟ ਕਰਨੀ ਆ। ਜੇਕਰ ਆਪਾਂ ਨੂੰ ਲੱਗਦਾ ਕਿਸੇ ਤੱਤ ਦੀ ਘਾਟ ਆ ਰਹੀ, ਜਿਵੇਂ ਸਲਫਰ ਦੀ ਜਾਂ ਫਿਰ ਨਾਈਟ੍ਰੋਜਨ ਦੀ, ਤਾਂ ਉਹਦੀ ਆਪਾਂ ਪੂਰਤੀ ਕਰਕੇ ਜਿਹੜਾ ਕੱਦ ਨੂੰ ਮੇਨਟੇਨ ਕਰ ਸਕਦੇ ਹਾਂ। ਵੈਸੇ ਕਿਸਾਨ ਭਰਾਵੋ ਜਿਹੜਾ ਕੱਦ ਹੁੰਦਾ, ਜਿੱਥੇ ਆਪਣਾ ਫਸਲ ਜਦੋਂ ਆਪਾਂ ਪਾਣੀ ਲਾਉਣੇ, ਦੂਜਾ ਜਾਂ ਤੀਜਾ ਪਾਣੀ ਲਾਵਾਂਗੇ, ਜਿੱਥੇ ਆਪਾਂ ਨੂੰ ਹੁਣ ਪਾਣੀ ਦੀ ਜ਼ਰੂਰਤ ਆ, ਜਦੋਂ ਤੁਸੀਂ ਪਾਣੀ ਲਾਓਗੇ, ਦੂਜਾ ਜਾਂ ਤੀਜਾ ਪਾਣੀ ਲਾਓਗੇ, ਉਦੋਂ ਜਿਹੜੀ ਕਣਕ ਐਟੋਮੈਟਿਕ ਜਿਹੜੀ ਆਪਣੀ ਸਹੀ ਹਾਈਟ 'ਤੇ ਆ ਜਾਊਗੀ। ਉਹ ਕਈ ਵਾਰ ਪਾਣੀ ਲਾਉਣ ਦੇ ਕਰਕੇ ਲੇਟ ਪਾਣੀ ਹੋ ਜਾਂਦਾ, ਪਾਣੀ ਕਣਕ ਮੰਗ ਰਹੀ ਹੁੰਦੀ, ਆਪਾਂ ਨੂੰ ਪਤਾ ਨਹੀਂ ਲੱਗਦਾ, ਉਹਦੇ ਕਰਕੇ ਜਿਹੜਾ ਕੱਦ ਘੱਟ ਰਹਿ ਜਾਂਦਾ। ਸੋ ਇਹ ਤਿੰਨ ਕਾਰਨ, ਚਾਰ ਜਿਹੜੇ ਤਿੰਨ ਚਾਰ ਕਾਰਨ ਹੁੰਦੇ ਜਿਹੜਾ ਕੱਦ ਘੱਟ ਰਹਿ ਜਾਂਦੇ। ਸੋ ਵੈਸੇ ਜਿਹੜੇ ਆਪਾਂ ਕਈ ਵਾਰ ਸੋਚ ਲੈਂਦੇ ਸੱਠ ਸੱਤਰ ਅੱਸੀ ਦਿਨ ਦੀ ਕਣਕ ਹੋ ਚੁੱਕੀ ਅਤੇ ਹਾਈਟ ਨਹੀਂ ਕੀਤੀ, ਤਾਂ ਹਾਈਟ ਜ਼ਿਆਦਾਤਰ ਕਿਸਾਨ ਵੀਰੋ ਉਦੋਂ ਕਰਦੀ ਕਣਕ ਜਦੋਂ ਆਪਣੀ ਕਣਕ ਗੋਭ 'ਤੇ ਆ ਜਾਂਦੀ ਆ ਜਾਂ ਫਿਰ ਛਿੱਟੇ ਬਾਹਰ ਆ ਜਾਂਦੇ, ਉਦੋਂ ਇੱਕਦਮ ਹੀ ਕਣਕ ਆਪਣੀ ਹਾਈਟ ਕਰ ਜਾਂਦੀ ਆ। ਤਾਂ ਵੈਸੇ ਜ਼ਿਆਦਾਤਰ ਡਰਨ ਦੀ ਲੋੜ ਨਹੀਂ ਹੁੰਦੀ, ਕਿਉਂਕਿ ਕਈ ਵਾਰ ਆਪਣੀ ਕਣਕ ਸੱਤਰ ਅੱਸੀ ਦਿਨ ਦੇ ਹੁੰਦੀ ਆ ਅਤੇ ਆਪਾਂ ਸੋਚਦੇ ਵੀ ਕਣਕ ਛੋਟੀ ਛੋਟੀ ਲੱਗ ਰਹੀ ਅਤੇ ਹੁਣ ਜਿਹੜੀ ਯਾਨੀ ਕਿ ਛਿੱਟਾ ਭਰਨਾ ਸ਼ੁਰੂ, ਇਹਦੇ ਵਿੱਚ ਬੰਨਾ ਸ਼ੁਰੂ ਹੋ ਚੁੱਕਾ ਹੈ ਅਤੇ ਛਿੱਟਾ ਬਾਹਰ ਆ ਜਾਣਾ ਅਤੇ ਆਪਣੀ ਕਣਕ ਛੋਟਾ ਕੱਦ ਛੋਟਾ ਨਾ ਰਹਿ ਜੇ। ਤਾਂ ਜਦੋਂ ਸਮੇਂ ਦੇ ਨਾਲ ਨਾਲ ਜਿਵੇਂ ਜਿਵੇਂ ਕਣਕ ਆਪਣੀ ਆਪਣੇ ਸਮੇਂ 'ਤੇ ਆਈ ਜਾਊ, ਕਿਉਂਕਿ ਹਰ ਇੱਕ ਵੈਰਾਈਟੀ ਹੁੰਦੀ ਘੱਟੋ ਘੱਟ ਇੱਕ ਸੌ ਚਾਲੀ, ਪੰਤਾਲੀ, ਇੱਕ ਸੌ ਪੰਜਾਹ, ਪਚਵੰਜਾ, ਸੱਠ ਦਿਨ ਤੱਕ ਲੈ ਕੇ ਜਿਹੜੀਆਂ ਵੱਖ ਵੱਖ ਵੈਰਾਈਟੀਆਂ ਦਿਨਾਂ ਦੇ ਹਿਸਾਬ ਨਾਲ ਪੱਕਦੀਆਂ। ਅਤੇ ਜੇਕਰ ਆਪਾਂ ਆਖਾਂਗੇ ਅੱਸੀ ਦਿਨ 'ਤੇ ਆਪਣੀ ਵੈਰਾਈਟੀ ਪੂਰਾ ਕੱਦ ਕਰ ਜੇ, ਅਤੇ ਕਿਉਂਕਿ ਅੱਸੀ ਦਿਨ ਤੋਂ ਬਾਅਦ ਵੀ ਕਿੰਨਾ ਸਮਾਂ ਆਪਣੇ ਕੋਲ ਕਣਕ ਦੀ ਵੈਰਾਈਟੀ ਕੋਲ ਪਿਆ ਹੁੰਦਾ, ਉਸ ਸਮੇਂ ਦੇ ਵਿੱਚ ਵੀ ਕਣਕ ਨੇ ਹਾਈਟ ਕਰਨੀ ਹੁੰਦੀ ਆ। ਜਿੰਨੇ ਟਾਈਮ ਤੱਕ ਆਪਣਾ ਸਿੱਟਾ ਬਾਹਰ ਨਿਕਲ ਕੇ ਅਤੇ ਉਹਦੇ ਵਿੱਚ ਦੁੱਧ ਨਹੀਂ ਭਰਨਾ ਸ਼ੁਰੂ ਹੁੰਦਾ, ਓਨੇ ਟਾਈਮ ਤੱਕ ਜਿਹੜੀ ਕਣਕ ਹਾਈਟ ਕਰਦੀ ਜਾਂਦੀ ਆ। ਤਾਂ ਜਦੋਂ ਛਿੱਟਾ ਨਿਕਲਦਾ ਉਦੋਂ ਵੀ ਇੱਕਦਮ ਹੀ ਜਿਹੜੀ ਹਾਈਟ ਕਣਕ ਕਰ ਜਾਂਦੀ ਆ। ਅਤੇ ਇਸ ਚੀਜ਼ ਤੋਂ ਡਰਨ ਦੀ ਲੋੜ ਨਹੀਂ ਦੀ, ਆਪਣੇ ਸਮੇਂ ਦੇ ਨਾਲ ਜਿਹੜੀ ਕਣਕ ਨੇ ਹਾਈਟ ਕਰ ਜਾਣੀ। ਬਾਕੀ ਤੁਸੀਂ ਜਿਹੜੀ ਆਪਣੀ ਮੈਨੇਜਮੈਂਟ ਬਿਲਕੁਲ ਸਹੀ ਰੱਖੋ। ਸੋ ਹੁਣ ਕਿਸਾਨ ਵੀਰੋ ਗੱਲ ਆ ਜਾਂਦੀ ਤੇਲੇ ਦੀ। ਹਾਂ, ਇਹ ਸੱਚ ਹੈ ਕਿ ਆਪਾਂ ਵੀ ਦੇਖਿਆ ਵੀ ਕਣਕਾਂ ਦੇ ਵਿੱਚ ਵੀ ਕਣਕ ਖੇਤ ਦੇ ਵਿੱਚ ਜਾ ਕੇ ਦੇਖਿਆ ਵੀ ਕਣਕ ਕਿਤੇ ਕਿਤੇ ਆਪਾਂ ਨੂੰ ਕਾਲੇ ਤੇਲੇ ਦਾ ਅਟੈਕ ਦੇਖਣ ਨੂੰ ਮੇਰਾ, ਜਿਹੜੇ ਥੱਲੇ ਵਾਲੇ ਦੋ ਤਿੰਨ ਪੱਤੇ ਆ ਉਹਨਾਂ ਦੇ ਉੱਪਰ ਜਿਹੜਾ ਕਾਲਾ ਤੇਲਾ ਜਿਹੜਾ ਬੈਠਾ ਨਜ਼ਰ ਆ ਰਿਹਾ, ਅਤੇ ਜਿੱਥੇ ਵੀ ਨਜ਼ਰ ਆ ਰਿਹਾ ਧੌੜੀ ਦੇ ਵਿੱਚ ਉਹ ਕਾਫੀ ਜ਼ਿਆਦਾ ਨਜ਼ਰ ਆ ਰਿਹਾ। ਤਾਂ ਇਹਦਾ ਕਿਸਾਨ ਵੀਰੋ ਆਪਾਂ ਨੂੰ ਕੋਈ ਡਰਨ ਦੀ ਲੋੜ ਨਹੀਂ, ਅਜੇ ਇਹਦਾ ਆਪਾਂ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਕਿਉਂਕਿ ਝੋਨੇ ਦੇ ਵਿੱਚ ਆਪਣੇ ਜਿਹੜੇ ਤੇਲਾ ਹੁੰਦਾ ਉਹਨੇ ਖਾਣਾ ਹੁੰਦਾ ਆਪਣੇ ਥੱਲੇ ਵਾਲੇ ਜਿਹੜੇ ਮੋਢਾਂ ਤੋਂ ਉਹਨੇ ਆਪਣੇ ਕਮਜ਼ੋਰ ਕਰਨਾ ਦਾ ਰਸ 'ਚ ਪੀਣਾ ਹੁੰਦਾ। ਇਹ ਜਿਹੜਾ ਤੇਲਾ ਕਿਸਾਨ ਵੀਰੋ ਹੁੰਦਾ, ਇਹਨੇ ਜ਼ਿਆਦਾਤਰ ਆਪਣਾ ਨੁਕਸਾਨ ਉਦੋਂ ਹੁੰਦਾ ਜਦੋਂ ਕਣਕ ਦੇ ਛਿੱਟੇ ਬਾਹਰ ਆ ਜਾਂਦੇ, ਛਿੱਟਿਆਂ ਦੇ ਵਿੱਚ ਜਿਹੜਾ ਰਸ ਪੀਂਦਾ, ਛਿੱਟਿਆਂ ਦਾ ਰਸ ਪੀਂਦਾ।
ਯਾਨੀ ਕਿ ਦੁੱਧ ਦੇ ਜਿਹੜੇ ਦੁੱਧ ਪੈਣ ਸਮੇਂ ਇਹ ਛਿੱਟਿਆਂ ਦਾ ਰਸ ਪੀਂਦਾ ਤੇ ਉਦੋਂ ਆਪਣਾ ਜਿਹੜਾ ਤੇਲਾ ਨੁਕਸਾਨ ਕਰਦਾ। ਤਾਂ ਹੁਣ ਇਹ ਤੋਂ ਘਬਰਾਉਣ ਦੀ ਲੋੜ ਨਹੀਂ, ਵੈਸੇ ਆਪਾਂ ਨਿਗਰਾਨੀ ਰੱਖਣੀ ਜਿਹੜੀ ਕਣਕਾਂ ਦੇ ਨਿਸਾਰਾ ਹੋ ਚੁੱਕਾ। ਜੇਕਰ ਤੁਹਾਨੂੰ ਖੇਤ ਦੇ ਵਿੱਚ ਵੜ ਕੇ ਵੀ ਦੇਖਣ ਨੂੰ ਮਿਲੂਗਾ ਕਿ ਛਿੱਟਿਆਂ ਦੇ ਵਿੱਚ ਬਹੁਤ ਜ਼ਿਆਦਾ ਗਿਣਤੀ 'ਚ ਤੇਲੇ ਦਾ ਅਟੈਕ ਹੋ ਚੁੱਕਾ, ਤੇ ਉੱਥੇ ਆਪਾਂ ਜਿਹੜੀ ਤੇਲੇ ਵਾਲੀ, ਵੈਸੇ ਕਿਸਾਨ ਵੀਰਾਂ ਨੂੰ ਪਤਾ ਹੈ ਕਿਹੜੀ ਸਪਰੇਅ ਕਰਨੀ ਆ, ਤੁਸੀਂ ਕੋਈ ਵੀ ਸਪਰੇਅ ਕਰ ਲਓ। ਤਾਂ ਇਹਦੇ ਵਿੱਚ ਹੁਣ ਕਈ ਵਾਰ ਕਿਸਾਨ ਵੀਰਾਂ ਦਾ ਇੱਕ ਇਹ ਵੀ ਸਵਾਲ ਹੈ ਬਈ ਅਸੀਂ ਤੇਰਾਂ ਜ਼ੀਰੋ ਪੰਤਾਲੀ ਕਰਨੀ, ਉਹਦੇ ਨਾਲ ਤੇਲੇ ਵਾਲੀ ਦੇ ਨਾਲ ਫੰਗੀਸਾਈਡ ਮਿਕਸ ਕਰ ਲਈਏ। ਤਾਂ ਉੱਥੇ ਕਿਸਾਨ ਵੀਰੋ ਇੱਕ ਗੱਲ ਹਮੇਸ਼ਾ ਨੋਟ ਕਰੋ, ਆਪਾਂ ਦੋ ਤਿੰਨ ਵੀਡੀਓ 'ਚ ਪਹਿਲਾਂ ਵੀ ਦੱਸਿਆ ਬਈ ਜਦੋਂ ਵੀ ਆਪਾਂ ਤੇਲੇ ਵਾਲੀ ਕਰਨੀ ਜਾਂ ਫਿਰ ਫੰਗੀਸਾਈਡ ਕਰਨਾ ਜਾਂ ਤੇਰਾਂ ਜ਼ੀਰੋ ਪੰਤਾਲੀ ਕਰਨੀ, ਜੇਕਰ ਤੇਰਾਂ ਜ਼ੀਰੋ ਪੰਤਾਲੀ ਨਾਲ ਮਿਕਸ ਕਰਨ ਦੀ ਗੱਲ ਜਿੱਥੋਂ ਤੱਕ ਆਉਂਦੀ, ਜਾਂ ਤਾਂ ਫੰਗੀਸਾਈਡ ਮਿਕਸ ਕਰ ਲਿਆ ਕਰੋ ਜਾਂ ਫਿਰ ਤੇਲੇ ਵਾਲੀ ਮਿਕਸ ਕਰ ਲਿਆ ਕਰੋ। ਜੇਕਰ ਤੁਸੀਂ ਦੋਨੋਂ ਮਿਕਸ ਕਰੋਗੇ ਤੁਹਾਨੂੰ ਇਹਨਾਂ ਵਿੱਚੋਂ ਇੱਕ ਅੱਧੀ ਸਪਰੇਅ ਦਾ ਜਿਹੜਾ ਰਿਜ਼ਲਟ ਬਿਲਕੁਲ ਨਹੀਂ ਮਿਲਣਾ। ਤਾਂ ਇਸ ਲਈ ਕਦੇ ਵੀ ਇਹਨਾਂ ਦੋਨਾਂ ਨੂੰ ਆਪਸ ਵਿੱਚ ਮਿਕਸ ਨਾ ਕਰਿਆ ਕਰੋ, ਤੇਲੇ ਵਾਲੀ ਵੱਖਰੀ ਕਰ ਲਿਆ ਕਰੋ, ਕਿਉਂਕਿ ਆਪਾਂ ਹਮੇਸ਼ਾ ਜਿਹੜੀ ਫੰਗੀਸਾਈਡ ਤੇ ਜਿਹੜੀ ਤੇਰਾਂ ਜ਼ੀਰੋ ਪੰਤਾਲੀ ਕਰਨਾ ਨੂੰ ਉਹਨੂੰ ਆਪਾਂ ਪੱਤਿਆਂ ਦੇ ਉੱਪਰ ਕਰਨਾ ਹੁੰਦਾ ਤਾਂ ਕਿ ਝੰਡੇ ਪੱਤੇ 'ਤੇ ਆਪਾਂ ਨੂੰ ਚੰਗਾ ਰਿਜ਼ਲਟ ਮਿਲੇ, ਜਿਹੜੀ ਉੱਪਰੋਂ ਬਿਮਾਰੀ ਪੈਣੀ ਆ। ਅਤੇ ਤੇਲੇ ਵਾਲੀ ਸਪਰੇਅ ਕਰਨੀ ਹੁੰਦੀ ਆਪਾਂ ਮੁੱਢਾਂ ਵੱਲ ਨੂੰ ਕਰਕੇ, ਕਿ ਜਾਣੀ ਕਿ ਮੁੱਢਾਂ ਵੱਲ ਬੈਠਾ ਹੁੰਦਾ ਤੇਲਾ, ਤਾਂ ਉਹ ਜਿਹੜਾ ਤੇਲਾ ਥੱਲਿਓਂ ਮਰ ਸਕੇ। ਤਾਂ ਇਸ ਲਈ ਹਮੇਸ਼ਾ ਤੇਲੇ ਵਾਲੀ ਸਪਰੇਅ ਵੱਖਰੀ ਕਰਿਆ ਕਰੋ ਅਤੇ ਤੇਰਾਂ ਜ਼ੀਰੋ ਪੰਤਾਲੀ ਨਾਲ ਜੇਕਰ ਮਿਕਸ ਕਰਨੀ ਫਿਰ ਫੰਗੀਸਾਈਡ ਵੱਖਰੀ ਕਰ ਲਿਆ ਕਰੋ। ਇਹਨਾਂ 'ਚੋਂ ਤੁਸੀਂ ਇਸ ਹਿਸਾਬ ਨਾਲ ਜਿਹੜਾ ਕੰਬੀਨੇਸ਼ਨ ਬਣਾ ਕੇ ਸਪਰੇਅ ਕਰ ਸਕਦੇ ਜੀ। ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਜ਼ਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ।